ਅੱਜ ਮੈਂ ਤੁਹਾਨੂੰ ਪੰਜਾਬ ਦੀ ਇੱਕ ਇਹੋ ਜਿਹੀ ਟੀਚਰ ਯੂਨੀਅਨ ਨਾਲ ਮਿਲਾਉਣਾ ਚਾਹੁੰਦਾ ਹਾਂ, ਜੋ ਕਿ ਬੇਰੁਜ਼ਗਾਰ PSTET pass art and craft union, ਜੋ ਕਿ ਆਪਣੀ ਬਾਰਾਂ ਸਾਲ ਤੋਂ ਸੰਘਰਸ਼ ਕਰ ਰਹੀ ਹੈ। ਆਓ ਉਹਨਾਂ ਦੇ ਪ੍ਰਧਾਨ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ, ਕੀ ਹੈ ਉਹਨਾਂ ਦਾ ਮਸਲਾ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੈਂ ਸੂਬਾ ਪ੍ਰਧਾਨ ਹਾਂ ਬੇਰੁਜ਼ਗਾਰ PSTET pass art and craft ਸੰਘਰਸ਼ ਯੂਨੀਅਨ ਪੰਜਾਬ ਦਾ।
ਕੀ ਤੁਹਾਡਾ ਮਸਲਾ ਹੈ, ਪੂਰਾ ਹੀ ਇਹਨਾਂ ਨੂੰ ਵਿਸਥਾਰ ਪੂਰਵਕ ਦੱਸਿਆ ਜਾਵੇ।
ਮਸਲਾ ਸਾਡਾ ਇਹ ਹੈ ਜੀ ਕਿ ਸਾਡੀਆਂ ਜਿਹੜੀਆਂ ਪੋਸਟਾਂ ਨੇ ਪਿਛਲੇ ਢਾਈ ਤਿੰਨ ਸਾਲ ਤੋਂ ਲਮਕਦੀਆਂ ਆ ਰਹੀਆਂ ਨੇ। ਬਾਰਾਂ ਸਾਲ ਤੋਂ ਕੋਈ ਵੀ ਭਰਤੀ ਨਹੀਂ ਹੋਈ। ਕੋਈ ਇੱਕ ਭਰਤੀ ਹੋਈ ਹੋਵੇ, ਮੈਨੂੰ ਐਜੂਕੇਸ਼ਨ ਮਿਨਿਸਟਰ ਸਰ ਦੱਸ ਦੇਣ ਵੀ ਇੱਕ ਭਰਤੀ ਹੋਈ ਹੈ ਜਾਂ ਸੌ ਪੋਸਟ ਆਈ ਹੈ ਜਾਂ ਦੋ ਸੌ ਪੋਸਟ ਆਈ ਹੈ। ਮੈਂ ਟਿਕ ਕੇ ਬਹਿ ਜਾਵਾਂਗਾ ਘਰੇ, ਮੈਂ ਆਪਦੀ ਵੇਟ ਕਰਾਂਗਾ ਕਿ ਹਾਂ ਜੀ ਭਰਤੀ ਆਊਗੀ, ਸਰਕਾਰ ਇਹ ਕੱਢ ਰਹੀ ਹੈ ਕੁਛ ਨਾ ਕੁਛ।
ਪਿਛਲੀ ਸਰਕਾਰ ਨੇ ਤੁਹਾਡੀਆਂ ਢਾਈ ਸੌ ਪੋਸਟਾਂ ਕੱਢੀਆਂ ਸੀਗੀਆਂ, ਕੀ ਮਸਲਾ ਹੈ ਕਿ ਉਹ ਭਰਤੀ ਪੂਰੀ ਹੋਈ ਹੈ ਕਿ ਨਹੀਂ ਹੋਈ?
ਪਿਛਲੀ ਸ- ਕਾਂਗਰਸ ਸਰਕਾਰ ਵੇਲੇ ਦੀਆਂ ਪੋਸਟਾਂ ਨੇ ਜੀ, ਉਹ ਉਹ ਪੋਸਟਾਂ ਦੇ ਵਿੱਚ ਯੋਗਤਾ ਗਲਤ ਲਗਾਈ ਗਈ ਹੈ। ਯੋਗਤਾ ਕੀ ਲਗਾਈ ਹੈ, ਤੁਸੀਂ ਦੇਖ ਲਓ, ਕਾਲਜ ਦੇ ਵਿੱਚ ਜਾ ਕੇ ਪਤਾ ਕਰ ਲਓ। ਸਾਡਾ ਜਿਹੜਾ ਕੋਰਸ ਦਾ ਡਿਪਲੋਮਾ ਹੈ, ਇਹ ਟੈਂਥ ਡਿਪਲੋਮਾ ਬੇਸ ਹੈ। ਦਸਵੀਂ ਬੇਸ ਤੇ ਅਸੀਂ ਟੀਚਰ ਟ੍ਰੇਨਿੰਗ ਕੋਰਸ ਕਰਦੇ ਹਾਂ ਜੀ, ਤੇ ਦਸਵੀਂ ਬੇਸ ਤੇ ਹੀ ਸਾਡੀ ਹੁਣ ਤੱਕ ਭਰਤੀ ਹੋਈ ਹੈ ਜਿੰਨੀਆਂ ਕਿਸੇ ਪੰਜਾਬ ਸਰਕਾਰਾਂ ਨੇ ਕਰੀ ਹੈ। ਕਿਸੇ ਸਰਕਾਰ ਨੇ ਸਾਡੀ ਭਰਤੀ ਦੇ ਵਿੱਚ ਬੀਏ, ਬੀਐਡ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਨਹੀਂ ਲਗਾਈ ਸੀ, ਜਾਂ ਸਾਨੂੰ ਦੱਸ ਦੇ ਕਿ ਅਸੀਂ ਤੁਹਾਡੇ ਕੋਰਸ ਦੇ ਵਿੱਚ ਚੇਂਜ ਕੀਤਾ ਹੈ। ਕੋਰਸ ਦੇ ਵਿੱਚ ਚੇਂਜ ਕਰਤਾਗਾ। ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਜਿਹੜਾ ਕੋਰਸ ਚੱਲ ਰਿਹਾ, ਇਹ ਵੀ ਟੈਂਥ ਡਿਪਲੋਮੇ ਬੇਸ ਤੇ ਹੋ ਰਿਹਾ ਜੀ। ਇਹਦੇ ਵਿੱਚ ਕੋਈ ਕੁਆਲੀਫਿਕੇਸ਼ਨ ਚੇਂਜ ਨਹੀਂ ਹੋਈ। ਕਾਗਜ਼ਾਂ ਦੇ ਵਿੱਚ ਇੱਕ ਲਿਖੀ ਹੋਈ ਕੋਈ ਚੇਂਜ ਸਾਨੂੰ ਦਿਖਾਉਂਦੇ ਨੇ ਕਿ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਰੂਲ ਚੇਂਜ ਹੋਏ ਸੀ ਜੀ, ਪਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਡਿਪਲੋਮੇ 'ਚ ਚੇਂਜ ਨਹੀਂ ਹੋਏ। ਡਿਪਲੋਮਾ ਸਾਡਾ ਅੱਜ ਚੌਵੀ 'ਚ ਵੀ ਦਸਵੀਂ ਬੇਸ ਤੇ ਹੋ ਰਿਹਾ। ਤਾਂ ਤੁਸੀਂ ਦੱਸੋ ਵੀ ਸਾਡੀ ਕੁਆਲੀਫਿਕੇਸ਼ਨ ਤੇ ਬੀਏ, ਬੀਐਡ ਪਚਵੰਜਾ ਪਰਸੈਂਟ ਕਿਵੇਂ ਲੱਗ ਜੂ?
ਮੈਂ ਜਦੋਂ ਵੀ ਸ਼ਹਿਰ ਵੱਲ ਨੂੰ ਜਾਂਦਾ ਤਾਂ ਭਗਵੰਤ ਮਾਨ ਜੀ ਦੀ ਫੋਟੋ ਦੇਖਦਾ, ਹੱਥ ਕਰਕੇ ਉੱਪਰ ਨੂੰ ਕਰਦੇ ਕਿ ਮੈਂ ਬਤਾਲੀ ਹਜ਼ਾਰ ਬੇਰੁਜ਼ਗਾਰਾਂ ਨੂੰ ਨੌਕਰੀਆਂ ਦਿੱਤੀਆਂ ਨੇ। ਕੀ ਇਹ ਨੌਕਰੀਆਂ ਸਰਕਾਰ ਨੇ ਦਿੱਤੀਆਂ ਹੈ ਜਾਂ ਪਿਛਲੀ ਸਰਕਾਰ ਨੇ ਦਿੱਤੀਆਂ?
ਨਹੀਂ ਨਹੀਂ ਜੀ, ਇਹ ਇਹਨਾਂ ਦੇ ਝੂਠੇ ਨੇ ਵਾਅਦੇ ਨੇ। ਇਹ ਐ ਫੋਟੋ ਕਰਕੇ ਹੱਥ ਕਰਕੇ ਤਾਂ ਮੇਰੀ ਲਵਾ ਦਿਓ ਜਾਂ ਮੈਂ ਲਾ ਦਿੰਦਾ, ਮੈਂ ਕਹਿ ਦੇਣਾ ਵੀ ਮੈਂ ਆ ਦੇਖੋ, ਮੈਂ ਦੇਖਦਾ ਵੀ ਹਜ਼ਾਰਾਂ ਬੰਦਾ ਖੜਾ ਹੈ, ਟੀਚਰ ਨੇ, ਇਹ ਕੋਰਸ ਕਰੇ ਨੇ, ਇਹਨਾਂ ਦੇ ਟੈਟ ਪਾਸ ਨੇ, ਸਾਰੇ ਟੈਸਟ ਪਾਸ ਨੇ। ਪੰਜਾਬੀ ਦਾ ਟੈਸਟ ਪਾਸ ਕਰ ਲਿਆ ਇਹਨਾਂ ਨੇ ਈਟੀਟੀ ਵਾਲਿਆਂ ਨੇ, ਪੀ ਟੈਟ ਪਾਸ ਕਰ ਲਿਆ ਆਰਟ ਐਂਡ ਕਰਾਫਟ ਵਾਲਿਆਂ ਨੇ। ਇੱਕ ਦਸਵੀਂ ਬੇਸ ਦਾ ਬੱਚਾ, ਠੀਕ ਹੈ ਜੀ, higher qualification P TET pass, ਬੀਏ ਬੀਐਡ ਦੇ ਬਰਾਬਰ ਦਾ ਲੈਵਲ ਦਾ ਪਾਸ ਕੀਤਾ ਇਹਨਾਂ ਬੱਚਿਆਂ ਨੇ ਟੈਟ। ਤੁਸੀਂ ਦੱਸੋ ਵੀ ਇਹਨਾਂ 'ਚ ਗਲਤੀ ਕੀ ਹੈ? ਕਿੱਥੇ ਸਰਕਾਰ ਗਲਤੀ ਦੱਸੇ।
ਇਹ ਦੱਸੇ ਕਿ ਤੁਸੀਂ ਪੂਰੇ ਪੰਜਾਬ ਵਿੱਚ ਕਿੰਨੇ ਬੱਚਿਆਂ ਨੇ PSTET ਪਾਸ ਕੀਤਾ?
ਅਸੀਂ ਅੱਠ ਸੌ ਬੱਚੇ ਦੇ ਕਰੀਬ ਪਾਸ ਆਊਟ ਹਾਂ ਜੀ। ਸਾਨੂੰ ਅੱਠ ਸੌ ਬੱਚੇ ਦਾ ਸਾਡਾ ਕੋਈ ਮਸਲਾ ਹੱਲ ਕਰੋ, ਠੀਕ ਹੈ, ਤੇ ਜਾਂ ਸਾਨੂੰ ਸਾਡੀ ਗਲਤੀ ਦੱਸੋ ਵੀ ਤੁਹਾਡੀ ਗਲਤੀ ਆ ਰਹਿ ਗਈ ਬਈ। ਅਸੀਂ PSTET ਪਾਸ ਕਰਕੇ ਡੇਢ ਸਾਲ ਤੋਂ ਫ੍ਰੀ ਬੈਠੇ ਹਾਂ ਯਾਰ, ਸਾਡੀ ਉਮਰ ਲੰਘੀ ਜਾਂਦੀ ਹੈ, ਸਾਡੀ ਸਰਕਾਰ ਨੂੰ ਹੋਰ ਸੁਣਾਈਏ ਕੀ? ਵੋਟਾਂ ਕਾਹਦੇ ਵਾਸਤੇ ਪਾਉਂਦੇ ਹਾਂ ਅਸੀਂ? ਆ ਸੜਕਾਂ ਤੇ ਬੈਠਣ ਵਾਸਤੇ ਪਾਉਂਦੇ ਹਾਂ ਅਸੀਂ? ਇੱਥੇ ਧੁੱਪੇ ਰਾਤ ਨੂੰ ਮੀਂਹ ਦੇ ਵਿੱਚ ਪ੍ਰਸ਼ਾਸਨ ਨੂੰ ਤੰਗ ਕਰਦੇ ਹਾਂ ਅਸੀਂ। ਪ੍ਰਸ਼ਾਸਨ ਨੇ ਸਾਡਾ ਕੀ ਬੁਰਾ ਕਰਤਾ?
ਤੁਸੀਂ ਭੁਲੇਖੇ 'ਚ ਨਹੀਂ ਘੁੰਮ ਰਹੇ ਕਿ ਤੁਸੀਂ ਦਸਵੀਂ ਬੇਸ ਤੇ ਡਿਪਲੋਮਾ ਕਰਕੇ, PSTET ਪਾਸ ਕਰਕੇ ਕੀ ਤੁਹਾਨੂੰ ਸਰਕਾਰ ਨੌਕਰੀ ਦੇ ਦੂਗੀ? ਜਦੋਂ ਕਿ ਇਹ ਦੱਸਿਆ ਜਾਵੇ ਕਿ ਕਿਉਂ ਸਰਕਾਰ ਤੁਹਾਨੂੰ ਦਸਵੀਂ ਬੇਸ ਤੇ, PSTET ਬੇਸ ਤੇ, ਡਿਪਲੋਮਾ ਬੇਸ ਤੇ ਭਰਤੀ ਕਰੇ।
ਭਾਈ ਸਾਹਿਬ, ਦਸਵੀਂ ਡਿਪਲੋਮਾ ਬੇਸ ਸਾਨੂੰ ਕੋਰਸ ਕਰਾਉਂਦੇ ਕਿਉਂ ਨੇ? ਇਹ ਕੋਰਸ ਬੰਦ ਕਰਨੇ, ਕਾਲਜ ਬੰਦ ਕਰਨੇ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹਨਾਂ ਨੂੰ ਕਾਲਜ ਤੋਂ ਤਾਂ ਪੈਸੇ ਮਿਲਦੇ ਨੇ ਕਾਲਜ ਵਾਲਿਆਂ ਚੋਂ।
ਅੱਛਾ, ਜਿਹੜਾ ਤੁਹਾਨੂੰ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਇਹ ਸਰਕਾਰ ਡਿਪਲੋਮਾ ਕਰਵਾ ਰਹੀ ਸੀ, ਇਹ ਦਸਵੀਂ ਬੇਸ ਤੇ ਕਰਵਾ ਰਹੀ ਸੀ।
ਦਸਵੀਂ ਡਿਪਲੋਮਾ ਬੇਸ ਤੇ ਅੱਜ ਵੀ ਚੌਵੀ ਦਾ ਕਢਾ ਕੇ ਦੇਖ ਲੈਣ ਰਿਕਾਰਡ, ਦੋ ਹਜ਼ਾਰ ਚੌਵੀ ਦੇ ਵਿੱਚ ਦਸਵੀਂ ਬੇਸ ਤੇ ਡਿਪਲੋਮਾ ਹੋ ਰਿਹਾ ਜੀ। ਬੀਏ ਪਚਵੰਜਾ ਪਰਸੈਂਟ, ਮੈਂ ਦੋ ਹਜ਼ਾਰ ਦੋ ਵਾਲਾ ਪਚਵੰਜਾ ਪਰਸੈਂਟ ਕਿੱਥੋਂ ਲੈ ਸਕਦਾ? ਜਿੰਨੇ ਇੱਥੇ ਮੁਲਾਜ਼ਮ ਖੜੇ ਨੇ ਜਾਂ ਜਿੰਨੇ ਇੱਥੇ ਈਟੀਟੀ ਵਾਲੇ ਅਧਿਆਪਕ ਖੜੇ ਨੇ, ਇਹ ਆਪਦੀ ਕੁਆਲੀਫਿਕੇਸ਼ਨ ਦੇਖ ਲੈਣ ਵੀ ਇਹਨਾਂ ਦਾ ਬੀਏ ਦੇ ਵਿੱਚੋਂ ਪਚਵੰਜਾ ਪਰਸੈਂਟ ਲੈਣੇ ਸੌਖੀ ਗੱਲ ਨਹੀਂ ਸੀ ਸਾਡੇ ਸਮੇਂ ਵੇਲੇ। ਜਿਹੜੇ ਬੱਚੇ ਹੁਣ ਵਾਲੇ ਨੇ ਉਹਨਾਂ ਦਾ ਮੰਨਦਾ ਵੀ ਨੜਿਨਵੇਂ ਸੌ ਪਰਸੈਂਟ ਲਈ ਜਾਂਦੇ ਨੇ, ਉਹਨਾਂ ਦੀ ਕੋਈ ਹੋਰ ਸੀ ਯੋਗਤਾ।
ਮੈਂ ਤੁਹਾਡੀ ਨਿਊਜ਼ ਦੇਖੀ ਸੀਗੀ, ਤੁਸੀਂ ਜਲੰਧਰ ਵਿੱਚ ਪ੍ਰੋਟੈਸਟ ਕੀਤਾ ਸੀਗਾ ਅਤੇ ਉਸ ਵੇਲੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ ਕਿ ਤੁਹਾਡੀ ਮ- ਮੰਤਰੀ ਸਾਹਿਬ ਜੀ ਨਾਲ ਮੀਟਿੰਗ ਕਰਾ ਦਿੰਦੇ।
ਹਾਂਜੀ,
ਜਦੋਂ ਤੁਹਾਡੀ ਮੀਟਿੰਗ ਹੋਈ ਸੀਗੀ ਤਾਂ ਉਸ ਮੀਟਿੰਗ ਵਿੱਚ ਕਿਆ ਗੱਲ ਕੀਤੀ ਸੀਗੀ ਤੇ ਸਿੱਖਿਆ ਮੰਤਰੀ ਜੀ ਨੇ ਤੁਹਾਨੂੰ ਕੀ ਕਿਹਾ ਸੀਗਾ?
ਉਸ ਉਹਦੇ ਵਿੱਚ ਸਾਨੂੰ ਇੱਕੋ ਹੀ ਗੱਲ ਕਹੀ ਗਈ ਸੀ ਜੀ ਕਿ ਢਾਈ ਸੌ ਪੋਸਟ, ਮੈਂ ਨਹੀਂ ਕਿਹਾ ਉੱਥੇ ਕੁਝ ਵੀ। ਮੈਨੂੰ ਕਹਿੰਦੇ ਜੀ ਤੁਸੀਂ ਕਿਹੜੀ ਯੂਨੀਅਨ ਦੇ ਹੋ? ਮੈਂ ਕਿਹਾ ਜੀ ਅਸੀਂ ਹੈਗੇ ਆਂਗੇ PTET pass art and craft ਸੰਘਰਸ਼ ਯੂਨੀਅਨ ਦੇ ਬੰਦੇ ਆ ਜੀ। ਕਹਿੰਦੇ ਵੀ ਤੁਹਾਡੀ ਢਾਈ ਸੌ ਪੋਸਟ ਪੁੱਤਰ ਇਹ ਜਿਹੜੀ ਘਪਲੇ 'ਚ ਤੁਰੀ ਫਿਰਦੀ ਹੈ, ਇਹ ਕੁਆਲੀਫਿਕੇਸ਼ਨ ਗਲਤ ਲੱਗੀ ਹੋਈ ਹੈ, ਇਹਨੂੰ ਮੈਂ ਚੇਂਜ ਕਰਕੇ ਤੇ ਮੈਂ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਜਾਰੀ ਕਰੂੰਗਾ ਤੇ ਤੁਹਾਨੂੰ ਮੀਟਿੰਗ ਦੇਵਾਂਗਾ। ਨੌ ਤਰੀਕ ਤੋਂ ਬਾਅਦ ਅਸੀਂ ਫਿਰ ਆਪਣੇ ਮੁੱਖ ਮੰਤਰੀ ਜੀ ਦੇ ਨਿਵਾਸ ਤੇ ਉਹਨਾਂ ਦੇ ਓਐਸਡੀ ਓਂਕਾਰ ਸਿੰਘ ਜੀ ਨੂੰ ਮੀਟਿੰਗ ਕਰਕੇ ਆਏ ਆ। ਉਹਨਾਂ ਨਾਲ ਮੇਰੀ ਕਾਲ ਤੇ ਗੱਲ ਵੀ ਹੋਈ ਹੈ, ਠੀਕ ਹੈ। ਉਹ ਕਹਿੰਦੇ ਵੀ ਮਹੀਨੇ ਦੇ ਵਿੱਚ ਵਿੱਚ ਮੈਂ ਮੀਟਿੰਗ ਕਰਾ ਦੇਣਾ, ਪਰ ਹਜੇ ਤੱਕ ਕੋਈ ਮੀਟਿੰਗ ਨਹੀਂ ਹੋਈ ਜੀ ਉਹਨਾਂ ਦੀ, ਠੀਕ ਹੈ ਜੀ। ਉਹਦੇ ਵਿੱਚ ਸਿੱਖਿਆ ਮੰਤਰੀ ਸਾਹਿਬ ਜਦੋਂ ਸਾਨੂੰ ਕਹਿ ਰਹੇ ਨੇ ਵੀ ਢਾਈ ਸੌ ਪੋਸਟ ਦੇ ਉੱਪਰ ਗਲਤ ਕੁਆਲੀਫਿਕੇਸ਼ਨ ਲੱਗੀ ਹੋਈ ਹੈ, ਮੈਂ ਚੇਂਜ ਕਰਕੇ ਨਵਾਂ ਨੋਟੀਫਿਕੇਸ਼ਨ ਦੇਵਾਂਗਾ ਦਸ ਦਿਨਾਂ ਦੇ ਵਿੱਚ ਵਿੱਚ, ਅੱਜ ਫੇਰ ਅਸੀਂ ਸੜਕਾਂ ਤੇ ਆਉਣਾ ਪੈ ਗਿਆ ਦਸ ਦਿਨ ਵੇਟ ਕਰਨ ਤੋਂ ਬਾਅਦ, ਠੀਕ ਹੈ। ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਤੁਰੇ ਫਿਰਦਿਆਂ ਨੂੰ। ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਦਸ ਦਿਨਾਂ ਦੀ ਖੇਡ ਹੈ ਆ, ਹੁਣ ਫੇਰ ਕੋਈ ਨਾ ਕੋਈ ਚੋਣਾਂ ਆ ਜਾਣਗੀਆਂ, ਸਾਨੂੰ ਦੋ ਮਹੀਨੇ ਫੇਰ ਲਮਕਾ ਦਿੱਤਾ ਜਾਊਗਾ, ਮੇਰੇ ਵਰਗੇ ਚਾਰ ਸਾਥੀ ਹੋਰ ਓਵਰ ਓਵਰੇਜ ਹੋ ਜਾਣਗੇ, ਮਰ ਜਾਣਗੇ। ਤਾਂ ਤੁਸੀਂ ਐਂ ਦੱਸੋ ਵੀ ਐਂ ਮਾਰ ਮਾਰ ਕੇ ਝਾੜਨਾ ਲਾ ਕੇ ਤੁਸੀਂ ਚਾਹੁੰਦੇ ਕੀ ਹੋ? ਉਹਨਾਂ ਲਈ ਕੋਈ ਹੱਲ ਹੈ? ਉਹਨਾਂ ਲਈ ਕੋਈ ਪੈਨਸ਼ਨ ਹੈ? ਪੈਨਸ਼ਨ ਤਾਂ ਉਹਨਾਂ ਨੂੰ ਨਹੀਂ ਮਿਲਦੀ ਜਿਹੜੇ ਨਵੇਂ ਭਰਤੀ ਕਰੇ ਜਾਂਦੇ ਨੇ, ਜਿਹੜੇ ਆ ਮਾਰੇ ਜਾਂਦੇ ਨੇ। ਜਿਨ੍ਹਾਂ ਹੁਣ ਆਹ ਬੰਦਾ ਹੈਗਾ, ਇਹ ਤੋਂ ਤੁਰਿਆ ਤੱਕ ਨਹੀਂ ਜਾਂਦਾ, ਇਹ ਦੋ ਸਾਲਾਂ ਨੂੰ ਓਵਰੇਜ ਹੋ ਜਾਊਗਾ। ਦੱਸੋ ਇਹਦਾ ਕੀ ਹੱਲ ਕਰੋਗੇ ਇਸ ਚੀਜ਼ ਦਾ?
ਭਾਜੀ, ਤੁਹਾਡਾ ਨਾਮ ਕੀ ਹੈ? ਠੀਕ ਹੈ ਜੀ, ਤੁਸੀਂ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ, ਟੈਟ ਵੀ ਕਲੀਅਰ ਹੈ ਮੇਰਾ।
PSTET art and craft ਦਾ ਤੁਸੀਂ ਪਾਸ ਕੀਤਾ ਹੋਇਆ ਹੈ।
ਹਾਂਜੀ।
ਤੁਸੀਂ ਵੀ ਮੀਟਿੰਗਾਂ ਵਿੱਚ ਗਏ ਹੋ, ਸਿੱਖਿਆ ਮੰਤਰੀ ਜੀ ਤੁਹਾਨੂੰ ਕਿਵੇਂ ਮੀਟਿੰਗ ਕਰਦੇ ਤੇ ਕੀ ਆਸ਼ਵਾਸਨ ਦਿੰਦੇ ਕਿ ਤੁਹਾਡਾ ਇਹ ਕੰਮ ਹੋ ਜਾਊਗਾ ਜਾਂ ਨਹੀਂ ਹੋਊਗਾ?
ਹਾਂਜੀ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਸਾਨੂੰ ਆਪਸ਼ਨ ਦਵਾਇਆ ਗਿਆ ਸੀਗਾ ਵੀ ਢਾਈ ਸੌ ਪੋਸਟਾਂ ਰੱਦ ਕਰਕੇ ਨਵੀਂ ਨਵੀਂ ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ ਕਰਾਵਾਂਗੇ, ਤੇ ਉਹਨਾਂ ਦਾ ਸਾਨੂੰ ਦਸ ਦਿਨ ਦਾ ਉਹ ਦਿੱਤਾ ਸੀ ਟਾਈਮ, ਬਟ ਉਹ ਦਸ ਦਿਨ ਦਾ ਢਾ- ਡੇਢ ਮਹੀਨੇ ਦੇ ਲਗਭਗ ਹੋ ਗਿਆ, ਹਾਲੇ ਤੱਕ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ।
ਆਪਣੇ ਭਗਵੰਤ ਮਾਨ ਜੀ ਇਲੈਕਸ਼ਨ ਤੋਂ ਪਹਿਲਾਂ ਵੀ ਕਹਿੰਦੇ ਸੀਗੇ ਤੇ ਇਲੈਕਸ਼ਨ ਤੋਂ ਬਾਅਦ ਵੀ ਕਿ ਅਸੀਂ ਧਰਨਾ ਨਹੀਂ ਲੱਗਣ ਦੇਣਾ ਇੱਕ ਵੀ ਬੇਰੁਜ਼ਗਾਰ ਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦੀ ਸਰਕਾਰ 'ਚ ਜਿੰਨੇ ਧਰਨੇ ਲੱਗੇ, ਅੱਜ ਤੱਕ ਹੋਰ ਸਰਕਾਰਾਂ ਦੇ ਧਰਨੇ ਧਰਨੇ ਨਹੀਂ ਲੱਗੇ ਹੋਰ ਸਰਕਾਰਾਂ 'ਚ।
ਠੀਕ ਹੈ ਜੀ। ਫਿਰ ਤੁਸੀਂ ਇਹ ਦੱਸੋ, ਅਗਰ ਤੁਹਾਡੀ ਸਰਕਾਰ ਮੰਗ ਨਹੀਂ ਮੰਨਦੀ ਤਾਂ ਤੁਹਾਡੀ ਯੂਨੀਅਨ ਅੱਗੇ ਕੀ ਪ੍ਰੋਟੈਸਟ ਕਰੂ?
ਦੇਖੋ ਜੀ, ਸਾਡੇ ਕੋਲੇ ਇੱਕੋ ਹੀ ਇਹੀ ਢੰਗ ਰਹਿ ਗਿਆ, ਹੋਰ ਸਾਡੇ ਕੋਲੇ ਕੋਈ ਨਹੀਂ ਹੈਗਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਇਹ ਬੱਚਿਆਂ ਦਾ ਕੋਈ ਨੁਕਸਾਨ ਹੋਵੇ। ਰੋਜ਼-ਰੋਜ਼ ਬੱਚਿਆਂ ਨੂੰ ਵੀ ਸੜਕਾਂ ਤੇ ਲਿਆਉਣਾ, ਘਰੋਂ ਕੱਢਣਾ, ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਕੋਈ ਅੱਠ ਹਜ਼ਾਰ ਦੀ ਕਰਦਾ, ਕੋਈ ਦਸ ਹਜ਼ਾਰ ਦੀ ਕਰਦਾ, ਪੰਜ ਪੰਜ ਸੌ ਰੁਪਈਆ ਲਾ ਕੇ ਇੱਥੋਂ ਗੱਡੀਆਂ ਕਰਾ ਕੇ ਆਉਂਦੇ ਆ। ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਇਹ ਵਾਲਾ ਚੰਗਾ ਕੰਮ ਲੱਗਦਾ ਸਰਕਾਰ ਨੂੰ। ਅਸੀਂ ਵੋਟਾਂ ਪਾਉਂਦੇ ਹਾਂ, ਅਸੀਂ ਬੰਦੇ ਇਹ ਬਣਾਏ ਸੀ, ਠੀਕ ਹੈ, ਬਾਨਵੇਂ ਜਿਤਾਏ, ਬਾਨਵੇਂ ਜਿਤਾਏ ਨੇ ਨਾ, ਪਰ ਰਾਸ ਨਹੀਂ ਆਏ ਸਾਡੇ, ਬਾਨਵੇਂ ਜਿਤਾਏ ਰਾਸ ਨਹੀਂ ਆਏ। ਸਾਡਾ ਇਹ ਨਾਰਾ ਗਾ। ਇਸ ਚੀਜ਼ ਦੇ ਵਿੱਚ ਅਸੀਂ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਮੰਤਰੀ ਸਾਹਿਬ ਨੂੰ ਕਿ ਹੱਥ ਜੋੜ ਕੇ ਬੇਨਤੀ ਹੈ, ਸਾਡਾ ਇਹ ਮਸਲਾ ਜਿਹੜੇ PSTET ਪਾਸ ਬੱਚੇ ਨੇ, ਇਹਨਾਂ ਦੀ ਕੁਆਲੀਫਿਕੇਸ਼ਨ ਜਿਹੜੀ ਸੈਟਿੰਗ ਕਰਨੀ ਹੈ, ਬਿਠਾ ਕੇ ਸਾਨੂੰ ਇੱਕ ਦਿਨ ਤੁਸੀਂ ਖੁੱਲ੍ਹੇ ਸੱਦੇ ਤੇ ਸਾਨੂੰ ਦੱਸ ਦਿਓ ਵੀ ਆਹ ਕੁਆਲੀਫਿਕੇਸ਼ਨ ਹੋਊਗੀ। ਜੇ ਕੋਈ ਹੋਰ ਵੀ ਇੱਕ ਅੱਧਾ ਟੈਟ ਕੋਈ ਲਾਉਣ ਵਾਲਾ ਹੈਗਾ ਤੇ ਉਹ ਵੀ ਸੋਚ ਲੈਣ, ਤੇ ਜੇ ਕੁਛ ਕਰਨ ਵਾਲਾ ਹੈਗਾ।
ਜਦੋਂ ਮੈਂ ਦੇਖਿਆ ਸੀਗਾ ਤੁਹਾਡੇ ਢਾਈ ਸੌ ਭਰਤੀ ਦਾ ਨੋਟੀਫਿਕੇਸ਼ਨ ਆਇਆ ਸੀਗਾ ਤਾਂ ਉਸ ਵਿੱਚ PSTET ਨਹੀਂ ਸੀ।
ਹਾਂਜੀ ਹਾਂਜੀ।
ਫਿਰ ਤੁਸੀਂ PSTET ਕਿਉਂ ਦਿੱਤਾ? ਕਿ ਸਰਕਾਰ ਨੇ ਤੁਹਾਨੂੰ ਕਿਹਾ ਸੀਗਾ PSTET ਪਾਸ ਕਰੋ?
ਉਹ ਸਰਕਾਰ ਜਦੋਂ ਸਾਡਾ ਅਪਲਾਈ ਨਹੀਂ ਹੋ ਰਿਹਾ ਸੀ ਜੀ, ਅਸੀਂ ਟੈਂਥ ਡਿਪਲੋਮੇ ਵਾਲੇ ਦਾ ਕੋਰਸ ਤਾਂ ਸਾਡਾ ਟੈਂਥ ਡਿਪਲੋਮੇ ਦਾ ਜੀ, ਅਸੀਂ ਬੀਏ ਬੇਸ ਤੇ ਅਪਲਾਈ ਨਹੀਂ ਹੁੰਦਾ ਸੀ ਜੀ, ਪੋਰਟਲ ਨਹੀਂ ਖੁੱਲਦਾ ਸੀ।
ਠੀਕ ਹੈ।
ਅਸੀਂ ਯੂਨੀਵਰਸਿਟੀਆਂ 'ਚ ਗਏ, ਸਿੱਖਿਆ ਮੰਤਰੀ ਜੀ ਕੋਲੇ ਗਏ, ਪੋਰਟਲ ਖੁਲਵਾਇਆ ਇਹਨਾਂ ਨੇ ਆਪ ਹੀ, ਇਹਨਾਂ ਨੇ ਆਪ ਹੀ ਸਾਨੂੰ ਐਂਟਰ ਕਰਾਇਆ ਵਿੱਚ ਦਸਵੀਂ ਪਾਸ ਡਿਪਲੋਮੇ ਵਾਲਿਆਂ ਨੂੰ, ਕਹਿੰਦੇ ਤੁਸੀਂ ਭਰਤੀ ਟੈਸਟ ਦਿਓ। ਅਸੀਂ ਟੈਸਟ ਦੇਤਾ, ਹੁਣ ਪਾਸ ਆਊਟ ਹੋ ਗਏ ਤਾਂ ਹੁਣ ਸਾਡੀ ਨੌਕਰੀ ਕੋਈ ਨਹੀਂ। ਦੱਸੋ ਸਾਡਾ ਕੀ ਕਸੂਰ ਹੈ?
ਤੁਸੀਂ ਸਿੱਖਿਆ ਮੰਤਰੀ ਸਾਹਿਬ ਤੋਂ ਕਿੰਨੀ ਪੋਸਟਾਂ ਦੀ ਡਿਮਾਂਡ ਕਰਦੇ ਹੋ ਕਿ ਸਾਡੇ ਇੰਨੇ ਬੱਚੇ PSTET ਪਾਸ ਤੇ ਸਾਨੂੰ ਇੰਨੀ ਪੋਸਟਾਂ ਦਿੱਤੀ ਜਾਵੇ?
ਸਾਡਾ ਅੱਠ ਸੌ ਬੱਚਾ ਪਾਸ ਆਊਟ ਆ ਜੀ, ਘੱਟੋ ਘੱਟ ਦੋ ਹਜ਼ਾਰ ਪੱਚੀ ਸੌ ਸਾਨੂੰ ਪੋਸਟ ਦੇਣ, ਤਾਂ ਕਿ ਇੱਕ ਟੈਸਟ ਹੋਰ ਹੋਏਗਾ PSTET, ਅਗਲਾ PSTET ਆਉਣ ਵਾਲਾ, ਇੱਕ ਸਬਜੈਕਟ ਪੇਪਰ ਹੋਏਗਾ ਸਾਡਾ, ਅਸੀਂ ਸਬਜੈਕਟ ਪਾਸ ਕਰਕੇ ਇਹਦੇ ਵਿੱਚ ਐਂਟਰ ਹੋ ਜਾਂਗੇ ਜਿੰਨੇ ਬੱਚੇ ਹੈਗੇ ਨੇ, ਤੇ ਸਾਡਾ ਜਿਹੜਾ PSTET ਪਾਸ ਕਰਨਗੇ ਉਹ ਛੇ ਸੌ ਕਰੇ, ਪੰਜ ਸੌ ਪਾਸ ਕਰੇ ਬੱਚਾ, ਉਹ ਦੂਸਰੀ ਭਰਤੀ ਇੱਕ ਹੋਰ ਹੋ ਜੂਗੀ। ਬਾਕੀ ਅੱਗੇ ਸਰਕਾਰ ਦੀ ਹੈ ਵੀ ਜੇ ਇਹ ਵੋਟਾਂ ਚਾਹੁੰਦੇ ਨੇ ਜਾਂ ਕੁਛ ਸਾਡਾ ਸਾਥ ਚਾਹੁੰਦੇ ਨੇ ਤਾਂ ਸਾਨੂੰ ਇਹ ਮਸਲਾ ਸਾਡਾ ਹੱਲ ਕਰ ਦੇਣ, ਅਸੀਂ ਸਾਰਾ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ।
ਇਹ ਵੀ ਦੱਸਿਆ ਜਾਵੇ ਕਿ ਸਕੂਲਾਂ ਵਿੱਚ ਆਰਟ ਟੀਚਰ ਇਸ ਟਾਈਮ ਹੈ ਕਿ ਨਹੀਂ ਹੈ, ਕਿ ਉਹਨਾਂ ਦਾ ਵਿਸ਼ਾ ਪਹਿਲੀ ਤੋਂ ਲਾਗੂ ਹੈਗਾ ਜਾਂ ਨਹੀਂ ਹੈ?
ਇਸ ਦੇਖੋ ਜੀ, ਇਹਦਾ ਵਿਸ਼ਾ ਹਰ ਇੱਕ ਸਕੂਲ ਦੇ ਵਿੱਚ ਡਰਾਇੰਗ ਟੀਚਰ ਤੋਂ ਬਿਨਾਂ ਸੰਸਥਾ ਚੱਲਦੀ ਨਹੀਂ ਹੈਗੀ। ਤੁਹਾਡੇ ਸਾਰਿਆਂ ਦੇ ਬੱਚੇ ਪੜ੍ਹਦੇ ਨੇ ਜੀ ਸਕੂਲਾਂ ਦੇ ਵਿੱਚ, ਐਕਟੀਵਿਟੀਆਂ ਹੁੰਦੀਆਂ ਨੇ, ਐਕਟੀਵਿਟੀ ਵੀ ਕੀ ਪੈਨਸਲ ਪਰ ਫੜਨਾ ਵੀ ਟੀਚਰ ਆਰਟ ਦਾ ਹੀ ਸਿਖਾਉਂਦਾ, ਉਹਨੂੰ ਪੈਨਸਲ ਫੜਨੀ ਨਹੀਂ ਆਉਂਦੀ ਉਹਨਾਂ ਚਿਰ ਬੱਚੇ ਨੂੰ। ਤਾਂ ਇਹ ਕਹਿੰਦੇ ਨੇ ਕਿ ਇਹ ਵਿਸ਼ਾ ਲਾਜ਼ਮੀ ਨਹੀਂ ਹੈਗਾ ਜੀ। ਦੱਸੋ ਕਿਹੜੇ ਪਾਸੋਂ ਲਾਜ਼ਮੀ ਨਹੀਂ ਹੈਗਾ? ਡਰਾਇੰਗ ਤੁਸੀਂ ਪ੍ਰਾਈਵੇਟ ਵਾਲੇ ਸਾਨੂੰ ਪੰਦਰਾਂ ਪੰਦਰਾਂ ਹਜ਼ਾਰ, ਅੱਠ ਅੱਠ ਹਜ਼ਾਰ, ਦਸ ਦਸ ਹਜ਼ਾਰ ਰੁਪਈਆ ਦਿੰਦੇ ਨੇ। ਇੱਕ ਸਕੂਲ ਦੇ ਵਿੱਚ ਤਿੰਨ ਤਿੰਨ ਟੀਚਰ ਰੱਖੇ ਹੋਏ ਨੇ ਆਰਟ ਦੇ, ਉਹ ਕਮਲੇ ਨੇ?
ਤੇ ਸਰਕਾਰ ਕੋਲੇ ਸਾਡੇ ਲਈ ਪੈਸਾ ਨਹੀਂ ਹੈਗਾ ਕਹਿੰਦੇ ਭਰਤੀ ਕਰਨ ਲਈ ਟੀਚਰ।
ਮੈਂ ਦੇਖਿਆ ਕਿ ਹਿਮਾਚਲ ਸਰਕਾਰ ਤੇ ਹਰਿਆਣਾ ਸਰਕਾਰ ਨੇ ਵੀ ਅ, ਤੁਹਾਡੀ ਜੋ ਸਬਜੈਕਟ ਵਿਸ਼ਾ ਹੈ ਆਰਟ ਐਂਡ ਕਰਾਫਟ ਜਾਂ ਫਿਜ਼ੀਕਲ ਹੈ, ਇਹਨਾਂ ਦੀ ਭਰਤੀ ਕੀਤੀ ਹੈ ਤੇ ਦਿੱਲੀ ਸਰਕਾਰ ਨੇ ਵੀ ਭਰਤੀ ਕੀਤੀ ਹੈ, ਕੀ ਰਾਜਸਥਾਨ ਨੇ ਸਰਕਾਰ ਨੇ ਵੀ ਭਰਤੀ ਕੀਤੀ ਹੈ।
ਹਾਂਜੀ ਹਾਂਜੀ
ਪੰਜਾਬ ਸਰਕਾਰ ਕੀ ਇਹੋ ਜਿਹਾ ਇਹਨਾਂ ਨੂੰ ਹੋ ਗਿਆ ਕਿ ਭਰਤੀ ਉਹ ਨਹੀਂ ਕਰ ਰਹੀ?
ਇਹ ਜੀ ਬਸ ਟਾਈਮ ਟਪਾ ਰਹੇ ਨੇ, ਸਮਾਂ ਆਪਦਾ ਟਪਾ ਰਹੇ ਨੇ। ਹੁਣ ਥੋੜਾ ਸਮਾਂ ਰਹਿ ਗਿਆ। ਐਤਕੀ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਰਿਜ਼ਲਟ ਆਇਆ ਹੋਇਆ ਸਾਰਾ, ਤੁਸੀਂ ਆਪ ਜਿੰਨੇ ਖੜੇ ਹੋ ਸਾਥੀ ਸਾਰੇ ਜਾਣ ਚੁੱਕੇ ਹੋ ਕੀ ਇਹਨਾਂ ਦਾ ਰਿਜ਼ਲਟ ਆਇਆਗਾ। ਠੀਕ ਹੈ, ਜੇ ਕੰਮ ਕੀਤੇ ਹੁਣ ਨਾ ਹਜ਼ਾਰਾਂ ਬੱਚਾ ਅੱਜ ਇੱਥੇ ਸੜਕ ਤੇ ਹੋਵੇ। ਜੇ ਇਹ ਦੋ ਦਿਨ ਹੋਰ ਬੈਠਣਗੇ, ਇੱਥੇ ਹੋਰ ਯੂਨੀਅਨਾਂ ਹੋਰ ਵੀ ਆਉਣਗੀਆਂ, ਈਟੀਟੀ ਦੇ ਤਿੰਨ ਯੂਨੀਅਨਾਂ ਹਜੇ ਹੋਰ ਆਉਣੀਆਂ ਨੇ, ਇੱਕ ਤਰੀਕ ਤੱਕ ਉਹ ਵੀ ਯੂਨੀਅਨਾਂ ਇੱਥੇ ਆ ਜਾਣੀਆਂ ਨੇ। ਤਾਂ ਤੁਸੀਂ ਸੋਚ ਕੇ ਦੇਖੋ ਵੀ ਇਹ ਆਰਟ ਐਂਡ ਕਰਾਫਟ ਦਾ ਛੋਟਾ ਜਿਹਾ ਮਸਲਾ ਹੈ ਕਿ ਢਾਈ ਸੌ ਪੋਸਟ ਸਾਡੀ ਰੱਦ ਕਰਕੇ ਸਾਡਾ ਨਵਾਂ ਨੋਟੀਫਿਕੇਸ਼ਨ ਸਾਨੂੰ ਦੇ ਦਿੱਤਾ ਜਾਵੇ ਤੇ ਸਾਡੀ ਭਰਤੀ ਨਵੀਂ ਦਾ ਦੱਸ ਦਿੱਤਾ ਜਾਵੇ ਕਿ ਪੱਚੀ ਸੌ ਪੋਸਟਾਂ ਤੁਹਾਡੀ ਪਈ ਹੈ, ਤੁਹਾਡਾ ਇੱਕ ਸਬਜੈਕਟ ਪੇਪਰ ਹੋਣਾ, ਤੁਸੀਂ ਉਹ ਦਿਓ ਤੇ ਨੌਕਰੀ ਦੇ ਪਿੱਛੇ।
ਇਹ ਸਾਡੀ ਜੋ ਚਿੱਤਰ ਹੈ, ਕਿਸ ਵੀਰ ਨੇ ਬਣਾਇਆ? ਆਜੋ ਭਾਜੀ। ਹਾਂਜੀ ਬਾਈ, ਤੁਸੀਂ ਸੰਦੀਪ ਜੀ? ਤੁਸੀਂ ਆਰਟ ਐਂਡ ਕਰਾਫਟ ਦਾ ਤੁਸੀਂ ਵੀ ਡਿਪਲੋਮਾ ਕੀਤਾ ਹੈ, ਅੱਗੇ ਆਜੋ।
ਹਾਂਜੀ ਹਾਂਜੀ
ਤੁਹਾਡਾ ਸ਼ਹਿਰ ਕਿਹੜਾ ਹੈ ਜੀ?
ਬਠਿੰਡਾ ਜੀ।
ਬਠਿੰਡਾ। ਇਹ ਤੁਸੀਂ ਬਣਾਇਆ ਜੀ?
ਹਾਂਜੀ ਸਰ।
ਠੀਕ ਹੈ, ਬਹੁਤ ਵਧੀਆ। ਸਿੱਖਿਆ ਮੰਤਰੀ ਸਾਹਿਬ ਦਾ ਜੀ ਦੇਖੋ, ਤੁਸੀਂ ਸਿੱਖਿਆ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਰਿਆਂ ਦੀ ਸੇਮ ਗੱਲ ਹੀ ਹੈ ਸਾਡੀ ਕਿ ਦੇਖੋ, ਇਹਨਾਂ ਨੇ ਕਿਹਾ ਕਿ ਤੁਸੀਂ ਪੀ ਐਸ ਬੇਸ ਤੇ ਟੈਂਥ ਪਹਿਲਾਂ ਸਾਡਾ ਆਰਟ ਐਂਡ ਕਰਾਫਟ ਕੀਤਾ ਸੀ ਟੈਂਥ ਬਿਹਾਫ ਤੇ, ਇਹਨਾਂ ਨੇ ਕਿਹਾ ਤੁਸੀਂ ਪੀ ਐਸ ਸੈਟ ਕਲੀਅਰ ਕਰੋ, ਅਸੀਂ ਪੀ ਐਸ ਸੈਟ ਕਲੀਅਰ ਵੀ ਕੀਤਾ। ਈਵਨ ਕਿ ਜਿਹੜਾ ਉਹਦੇ ਵਿੱਚ ਸਿਲੇਬਸ ਆਇਆ ਸੀ ਉਹ ਫਾਈਨ ਆਰਟ ਦਾ ਸੀ ਸਰ, ਉਹ ਟੈਂਥ ਦਾ ਵੀ ਨਹੀਂ ਸੀਗਾ।
ਵਾਇਨਾਡ ਦਾ।
ਠੀਕ ਹੈ, ਅਸੀਂ ਫੇਰ ਵੀ ਕਲੀਅਰ ਕੀਤਾ ਉਹਨੂੰ। ਅ- ਤੁਸੀਂ ਹੁਣ ਦੱਸੋ ਕਿ ਅਸੀਂ ਹਜੇ ਵੀ ਪਿੱਛੇ ਰਹਿ ਗਏ?
ਹਾਂ ਜੀ,
ਠੀਕ ਹੈ, ਉਹ ਬੀਐਡ ਬੇਸ ਦਾ ਜਿਹੜਾ ਬੀਏ ਦੇ ਵਿੱਚ, ਬੀਐਫਏ ਦੇ ਵਿੱਚ ਜਿਹੜਾ ਸਿਲੇਬਸ ਸੀ ਉਹ ਪਾਇਆ ਗਿਆ ਸੀ, ਉਹ ਫੇਰ ਵੀ ਕਲੀਅਰ ਕਰਤਾ ਔਰ ਚੰਗੇ ਨੰਬਰਾਂ ਨਾਲ ਕੀਤਾ।
ਠੀਕ ਹੈ ਜੀ। ਮੈਂ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਕਿ ਦੇਖੋ ਕਿੰਨੀ ਆਰਟ ਇਹਨਾਂ ਬੱਚਿਆਂ ਵਿੱਚ ਹੈ ਤੇ ਇਹੀ ਆਰਟ ਆਉਣ ਵਾਲੇ ਭਵਿੱਖ, ਜੋ ਸਾਡੇ ਦੇਸ਼ ਦਾ ਭਵਿੱਖ ਨੇ, ਬੱਚੇ ਨੇ ਸਕੂਲਾਂ ਵਿੱਚ ਨੇ, ਉਹ ਇਹਨਾਂ ਨੂੰ ਸ- ਉਹਨਾਂ ਨੂੰ ਸਿਖਾਉਣਗੇ ਅਤੇ ਉਹਦੇ ਨਾਲ ਦੇਸ਼ ਦਾ ਭਵਿੱਖ ਵੀ ਬੱਚਿਆਂ ਦੇ ਨਾਲ ਹੀ ਜੁੜਿਆ ਹੈ। ਇਸ ਕਰਕੇ ਮੈਂ ਵੀ ਇਹਨਾਂ ਆਪ ਜੀ ਅੱਗੇ ਬੇਨਤੀ ਕਰਦਾ ਕਿ ਇਹਨਾਂ ਦੀ ਡਿਮਾਂਡ ਸੁਣੀ ਜਾਵੇ ਤੇ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਇਹਨਾਂ ਦੀ ਜੋ ਵੀ ਮੰਗ ਹੈ ਸਿੱਖਿਆ ਮੰਤਰੀ ਸਾਹਿਬ ਤੱਕ ਪਹੁੰਚਾਈ ਜਾਵੇ।
ਆ ਗਏ।
ਧੰਨਵਾਦ ਜੀ।